ਕਹਿ ਦਿੰਦੇ ਹੋ ਬਾਈ ਤੁਸੀਂ ਇੰਨੀ ਸਬਜ਼ੀ ਮਹਿੰਗੀ ਕਿਵੇਂ ਵੇਚਦੇ ਹੋਗੇ? ਤੁਸੀਂ ਆਹ ਕੱਦੂਆਂ ਦੀ ਤੇ ਤੋਰੀਆਂ ਦੀ ਬਾਈ ਕੁਆਲਿਟੀ ਮਾੜੀ ਚੈੱਕ ਕਰ ਲਓ, ਠੀਕ ਹੈ। ਇਹ ਚੀਜ਼ ਵਿਕਦੀ ਆ। ਕੀ ਰੇਟ ਵਿਕਦੀਆਂ ਆਪਾਂ ਆਪਣੀਆਂ ਤੋਰੀਆਂ?
ਤੋਰੀਆਂ 80 ਰੁਪਏ ਕਿਲੋ।
ਤੋਰੀਆਂ 80 ਰੁਪਏ ਕਿਲੋ ਵੇਚਦੇ ਆ ਬਾਈ, ਨਾਲੋਂ ਫੁੱਲ ਵੀ ਨਹੀਂ ਲਹੇ ਹੈਗੇ। ਹੁਣ ਨਾਲ ਦੀ ਨਾਲ ਇਹ ਤੋਰੀਆਂ ਲਿਆ ਕੇ ਅਸੀਂ ਉੱਥੇ ਸੇਲ ਕਰਨ ਲੱਗ ਜਾਂਗੇ ਇਸ ਤੋਂ ਬਾਅਦ, ਠੀਕ ਆ। ਇਹਨਾਂ ਦੇ ਨਾਲੋਂ ਹਲੇ ਫੁੱਲ ਵੀ ਨਹੀਂ ਲਹੇ, ਅਸੀਂ ਤੋੜੀ ਜਾਂਦੇ ਨਾਲ ਨਾਲ, ਨਾਲ ਦੀ ਨਾਲ ਹੁਣ ਇਹ ਫਾਟਕਾਂ ਤੇ ਜਾਣਗੀਆਂ ਸੇਲ ਕਰਨ ਵਾਸਤੇ, ਫੇਰ ਰੇਟ ਮਿਲਦਾ ਗਾ। ਅਗਲਾ ਕਹਿੰਦਾ ਤੁਸੀਂ ਰੇਟ ਕਿਵੇਂ ਲਾ ਲਿਆ, ਕਦੇ ਝੂਠ ਤਾਂ ਨਹੀਂ ਬੋਲੀ ਜਾਂਦੇ। ਬਹਿ ਕੇ ਆਪ ਸੇਲ ਕਰਦੇ ਆ, ਸਾਰਾ ਦਿਨ ਬਾਈ ਧੁੱਪੇ ਮਰਦੇ ਆ, ਫੇਰ ਰੇਟ ਮਿਲਦਾ ਗਾ। ਮੰਡੀ ਦੇ ਵਿੱਚ ਤੁਸੀਂ ਚਾਹੇ ਕਿੰਨੀ ਮਰਜ਼ੀ ਕੁਆਲਿਟੀ ਬਣਾ ਲਓ, ਫੇਰ ਵੀ ਉਹੋ ਜਿਹਾ ਰੇਟ ਨਹੀਂ ਮਿਲ ਸਕਦਾ ਜਿਹੜਾ ਫਾਟਕਾਂ ਦੇ, ਜਿਵੇਂ ਅਸੀਂ ਬਹਿ ਕੇ ਵੇਚਦੇ ਆ, ਉੱਥੇ ਮਿਲੂਗਾ। ਕਿਉਂ ਪਾਪਾ, ਕਿੰਨਾ ਕੁ ਫਰਕ ਰਹਿੰਦਾ ਰੇਟ ਦਾ?
ਹੁਣ ਕੱਦੂ ਲੋਕ ਤਾਂ ਬੋਲੀ ਤੇ 20 ਵੇਚੀ ਜਾਂਦੇ ਨੇ, ਮੈਂ 50 ਰੁਪਏ ਵੇਚੂੰ।
ਹਾਂ, ਫਰਕ ਦੇਖੋ ਕਿੰਨਾ ਜ਼ਿਆਦਾ ਆ। ਤੁਸੀਂ ਆਪ ਬਹਿ ਕੇ ਵੇਚਣ ਦੀ ਕੋਸ਼ਿਸ਼ ਕਰੋ ਯਾਰ, ਫੇਰ ਹੀ 4 ਰੁਪਏ ਵੱਟੇ ਜਾਣੇ ਆ, ਕਿਉਂਕਿ ਚਲੋ ਮੰਨਦੇ ਆ ਵੀ ਡੈਡੀ ਬਹਿੰਦਾ ਹੈਗਾ, ਪਰ ਇਹ ਤਾਂ ਹੈਗਾ ਵੀ ਪੈਸੇ ਤਾਂ ਚਾਰ ਵਧੀਆ ਵੱਟੀ ਦੇ ਨਾ, ਪਰ ਕੁਆਲਿਟੀ ਬਣਾਉਣੀ ਪਊ। ਜਿਵੇਂ ਕੱਦੂਆਂ ਦੀ ਕੁਆਲਿਟੀ ਆ, ਹੁਣ ਤੋਰੀਆਂ ਦੀ ਮੰਮੀ ਦੇ ਹੱਥ 'ਚ ਕੁਆਲਿਟੀ ਤੁਸੀਂ ਚੈੱਕ ਕਰ ਲਓ। ਆਹ ਪਿਆ ਗ੍ਰੇਡ ਭਰਿਆ ਆਪਣਾ, ਤੇ ਹਲੇ ਤੋੜੀ ਜਾਂਦੇ ਆ। ਇਧਰੋਂ ਬਾਲਟੀਆਂ ਭਰ ਰੱਖੀਆਂ ਨੇ, ਤੇ ਹਲੇ ਅਸੀਂ ਦੋ ਹੀ ਪੈੜੇ ਤੋੜਿਆ, ਤੇ ਤੋਰੀਆਂ ਵੀ ਹੁਣ ਲੈਣ ਵੀ ਬਹੁਤ ਜ਼ਿਆਦਾ ਲੱਗ ਗਈਆਂ ਪਰਮਾਤਮਾ ਦੀ ਕਿਰਪਾ ਨਾਲ। ਤੁਸੀਂ ਕਿਉਂਕਿ ਸਾਨੂੰ ਪਿਆਰ ਹੀ ਬਾਹਲਾ ਜ਼ਿਆਦਾ ਕਰਦੇ ਹੋ, ਤੁਹਾਡੇ ਪਿਆਰ ਸਦਕਾ ਹੀ ਇਹ ਹੋਇਆ। ਕਿਉਂ ਆਪਾਂ ਵੀ ਆਪ ਬਹਿ ਕੇ ਵੇਚਣ ਦਾ ਫਾਇਦਾ ਨਾ ਪੂਰਾ?
ਪੂਰਾ ਫੁੱਲ ਫਾਇਦਾ ਹੈ।
ਔਰ ਪੂਰਾ ਫੁੱਲ ਫਾਇਦਾ ਬਈ, ਆਪ ਬਹਿ ਕੇ ਵੇਚੋ। ਜੇ ਇੱਕ ਮੈਨੂੰ ਜਿਹੜੇ ਫੋਨ ਵੀ ਲਾਉਂਦੇ ਆ ਭਰਾ, ਪਹਿਲਾਂ ਸਾਰਿਆਂ ਨੂੰ ਫੋਨ ਲਾਉਣ ਤੋਂ ਪਹਿਲਾਂ ਇੱਕ ਬੇਨਤੀ ਆ ਮੈਨੂੰ, ਮੇਰਾ ਭਰਾ ਉਹੀ ਫੋਨ ਲਾਇਓ ਜਿਹੜਾ ਆਪ ਬਹਿ ਕੇ ਵੇਚ ਸਕਦਾ, ਕਿਉਂਕਿ ਆਪ ਬਹਿ ਕੇ ਵੇਚੀ ਜੀ ਕਮਾਈ ਆ। ਬੋਲੀਆਂ ਦੇ ਉੱਤੇ ਦਿੱਤੇ ਉੱਤੇ ਕੁਛ ਨਹੀਂ ਬਚਦਾ ਇਹਦੇ ਵਿੱਚੋਂ।